ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਜੋ ਉਪਾਅ ਲੈ ਕੇ ਆਏ ਹਾਂ, ਉਹ ਉਪਾਅ ਦੇ ਨਾਲ ਪਹਿਲਾਂ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋ ਚੁੱਕਾ ਹੈ। ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਉਪਾਅ ਅਸੀਂ ਸ਼ੇਅਰ ਕਰਨ ਲੱਗੇ ਹਾਂ। ਇਹ ਬਿਲਕੁਲ ਹੀ ਛੋਟਾ ਤੇ ਆਸਾਨ ਜਿਹਾ ਉਪਾਅ ਹੈ ਤੇ ਤੁਸੀਂ ਇਸ ਉਪਾਅ ਦੇ ਨਾਲ ਆਪਣੀਆਂ ਵੱਡੀਆਂ ਵੱਡੀਆਂ ਪ੍ਰੋਬਲਮ ਨੂੰ ਦੂਰ ਕਰ ਸਕਦੇ ਹੋ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਛੋਟਾ ਪੈਕਟ ਵੱਡਾ ਧਮਾਕਾ, ਕਹਿਣ ਦਾ ਭਾਵ ਇਹ ਹੈ ਕਿ ਇਸ ਉਪਾਅ ਨੂੰ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੀ ਹਰ ਇੱਕ ਪਰੇਸ਼ਾਨੀ ਨੂੰ ਦੂਰ ਕਰ ਸਕਦੇ ਹੋ। ਆਪਣੇ ਘਰ ਦੇ ਵਿੱਚ ਆਈ ਹੋਈ ਹਰ ਇੱਕ ਪਰੇਸ਼ਾਨੀ ਦਾ ਤੁਸੀਂ ਇਲਾਜ ਕਰ ਸਕਦੇ ਹੋ। ਜੇਕਰ ਸਾਨੂੰ ਜ਼ਰੂਰਤ ਹੈ ਤਾਂ ਸਿਰਫ ਤੇ ਸਿਰਫ ਇੱਕ ਵਿਸ਼ਵਾਸ ਦੀ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਇਹ ਉਪਾਅ ਕਰਕੇ ਦੇਖੋਗੇ ਤਾਂ ਤੁਹਾਨੂੰ ਇਸ ਉਪਾਅ ਦਾ 100% ਰਿਜ਼ਲਟ ਮਿਲੇਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜੇ ਜਿਹੜੇ ਵੀ ਤੁਹਾਨੂੰ ਛੋਟੇ-ਛੋਟੇ ਉਪਾਅ ਦੱਸਣ ਜਾ ਰਹੇ ਹਾਂ, ਇਹਨਾਂ ਨੂੰ ਤੁਸੀਂ ਕਾਪੀ ਪੈਨ ਰੱਖ ਕੇ ਕੋਲ ਤੁਸੀਂ ਨੋਟ ਕਰ ਸਕਦੇ ਹੋ। ਕਿਵੇਂ ਕਰਨੇ ਹਨ, ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੇ ਕਿਸ ਤਰੀਕੇ ਦੇ ਅਨੁਸਾਰ ਕਰਨੇ ਹਨ, ਤਾਂ ਜੋ ਕਿ ਸਾਨੂੰ ਉਪਾਅ ਕਰਨ ਦੇ ਸਮੇਂ ਸਾਡੇ ਤੋਂ ਕੋਈ ਗਲਤੀ ਨਾ ਹੋਵੇ। ਅਗਰ ਤੁਸੀਂ ਇਸ ਨੂੰ ਨੋਟ ਨਹੀਂ ਕਰਕੇ ਰੱਖ ਸਕਦੇ ਤਾਂ ਤੁਸੀਂ ਧਿਆਨ ਦੇ ਨਾਲ ਸੁਣ ਕੇ ਜਾਂ ਫਿਰ ਦੁਬਾਰਾ ਤੋਂ ਰਿਪੀਟ ਇਸ ਵੀਡੀਓ ਨੂੰ ਸੁਣ ਕੇ ਧਿਆਨ ਦੇ ਨਾਲ ਤੁਸੀਂ ਉਪਾਅ ਕਰ ਸਕਦੇ ਹੋ। ਬਸ ਉਪਾਅ ਕਰਨ ਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਸ ਤਰੀਕੇ ਦੇ ਨਾਲ ਤੁਹਾਨੂੰ ਇਹ ਉਪਾਅ ਦੱਸਿਆ ਜਾਂਦਾ, ਤੁਸੀਂ ਉਸੇ ਹੀ ਤਰੀਕੇ ਦੇ ਅਨੁਸਾਰ ਇਹ ਉਪਾਅ ਕਰਨਾ ਹੋਵੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਅੱਜ ਦੇ ਉਪਾਅ ਦੀ ਉਹ ਕਿਹੜੀ ਚੀਜ਼ ਹੈ ਜਿਸ ਦੇ ਨਾਲ ਉਪਾਅ ਕਰਨ ਦੇ ਨਾਲ ਤੁਸੀਂ ਆਪਣੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰੋਗੇ। ਉਹ ਆਪਣੇ ਘਰ ਦੇ ਵਿੱਚ ਲੱਗੀ ਹੋਈ ਘੜੀ, ਜਿਵੇਂ ਕਿ ਇੱਕ ਤਾਂ ਆਪਾਂ ਹੱਥ 'ਤੇ ਘੜੀ ਬੰਨ੍ਹਦੇ ਹਾਂ, ਇੱਕ ਆਪਣੀ ਵਾਲ ਕਲੋਕ ਹੁੰਦੀ ਹੈ ਜੋ ਕਿ ਆਪਾਂ ਕੰਧ 'ਤੇ ਘੜੀ ਲਗਾਈ ਹੁੰਦੀ ਹੈ। ਤੇ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਪੂਰੀ ਜਾਣਕਾਰੀ ਦੱਸਾਂਗੇ ਕਿ ਵਾਲ ਕਲੋਕ ਦੇ ਨਾਲ ਤੁਸੀਂ ਕਿਵੇਂ ਕਿਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਕੇ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ, ਗਰੀਬੀ, ਜੋ ਵੀ ਕੁਝ ਤੁਹਾਡੇ ਘਰ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ, ਜਿਵੇਂ ਕਿ ਦੁੱਖ, ਦਲਿੱਦਰ, ਸੁੱਖ ਸਮਰਿੱਧੀ ਨਹੀਂ ਹੈ, ਤੁਹਾਡੇ ਘਰ ਵਿੱਚ ਬਰਕਤ ਨਹੀਂ ਹੈ, ਪੈਸਾ ਨਹੀਂ ਟਿਕਦਾ, ਪੈਸਾ ਆਉਂਦਾ ਨਹੀਂ, ਤਾਂ ਇਹ ਸਾਰੀਆਂ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਸਿਰਫ ਤੇ ਸਿਰਫ ਤੁਹਾਨੂੰ ਚਾਹੀਦਾ ਹੈ ਉਪਾਅ ਕਰਨ ਦੇ ਲਈ ਇੱਕ ਵਾਲ ਕਲੋਕ। ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਥੋੜ੍ਹੇ ਜਿਹੇ ਕਲਰਫੁੱਲ ਪੇਪਰ, ਪਲੇਨ ਹੋ ਜਾਣ ਥੋੜ੍ਹੇ ਜਿਹੇ ਕਲਰਫੁੱਲ ਤੁਹਾਨੂੰ ਪੈਨ, ਸਕੈਚ ਜਾਂ ਮਾਰਕਰ ਕੁਝ ਵੀ ਤੁਸੀਂ ਲੈ ਸਕਦੇ ਹੋ।
ਇਹਨਾਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੈ ਜਿਸ ਦੇ ਨਾਲ ਤੁਸੀਂ ਇਹ ਉਪਾਅ ਕਰਨਾ ਹੋਵੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਿਵੇਂ, ਕਦੋਂ, ਕਿਸ ਤਰੀਕੇ ਨਾਲ ਕਰਨਾ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਉਪਾਅ ਦੱਸਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਾਂਗੇ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਵਾਲ ਕਲੋਕ ਲਗਾਉਣੀ ਹੈ ਤੇ ਲਗਾਉਣ ਤੋਂ ਪਹਿਲਾਂ ਉਸ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਲਗਾਉਣਾ ਹੈ। ਜਿਹੜੀ ਵਾਲ ਉਸ ਦੇ ਉੱਪਰ ਧੂੜ ਮਿੱਟੀ ਜਮ੍ਹਾਂ ਨਹੀਂ ਹੋਣੀ ਚਾਹੀਦੀ, ਕਿਉਂਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਆਪਾਂ ਪੂਰੇ ਘਰ ਦੀ ਸਾਫ਼ ਸਫਾਈ, ਡਸਟਿੰਗ ਕਰ ਲੈਂਦੇ ਹਾਂ, ਪਰ ਜੇਕਰ ਆਪਾਂ ਘਰ ਦੇ ਵਿੱਚ ਵਾਲ ਕਲੋਕ ਲਗਾਈ ਹੁੰਦੀ ਹੈ ਤੇ ਉਹ ਕੰਧ ਦੇ ਉੱਪਰ ਹੀ ਲਟਕੀ ਰਹਿੰਦੀ ਹੈ, ਕਿਉਂਕਿ ਉੱਥੇ ਸਾਡਾ ਹੱਥ ਨਾ ਪਹੁੰਚਣ ਦੇ ਕਾਰਨ ਉਸ ਦੇ ਉੱਪਰ ਧੂੜ ਮਿੱਟੀ ਜਮ੍ਹਾਂ ਹੋ ਜਾਂਦੀ ਹੈ, ਜੋ ਕਿ ਸਾਡੇ ਘਰ ਦੇ ਲਈ ਬਹੁਤ ਜ਼ਿਆਦਾ ਮਾੜਾ ਹੁੰਦਾ ਹੈ। ਸਾਡਾ ਜਿਹੜਾ ਸਮਾਂ ਚੱਲ ਰਿਹਾ ਹੁੰਦਾ ਹੈ ਉਸ ਦੇ ਲਈ ਬਹੁਤ ਜ਼ਿਆਦਾ ਮਾੜਾ ਹੁੰਦਾ ਹੈ। ਇਸ ਕਰਕੇ ਕਦੇ ਵੀ ਵਾਲ ਕਲੋਕ ਜਿਹੜੀ ਤੁਸੀਂ ਘਰ ਦੇ ਵਿੱਚ ਲਗਾਈ ਹੋਈ ਹੈ ਉਸ ਦੇ ਉੱਪਰ ਧੂੜ ਮਿੱਟੀ ਬਿਲਕੁਲ ਵੀ ਨਹੀਂ ਜੰਮਣ ਦੇਣੀ। ਧੂੜ ਮਿੱਟੀ ਜਮ੍ਹਾਂ ਹੋ ਜਾਂਦੀ ਹੈ, ਜੋ ਕਿ ਸਾਡੇ ਘਰ ਦੇ ਲਈ ਬਹੁਤ ਜ਼ਿਆਦਾ ਮਾੜਾ ਹੁੰਦਾ ਹੈ। ਸਾਡਾ ਜਿਹੜਾ ਸਮਾਂ ਚੱਲ ਰਿਹਾ ਹੁੰਦਾ ਉਸ ਲਈ ਬਹੁਤ ਜ਼ਿਆਦਾ ਮਾੜਾ ਹੁੰਦਾ। ਇਸ ਕਰਕੇ ਕਦੇ ਵੀ ਵਾਲ ਕਲੋਕ ਜਿਹੜੀ ਤੁਸੀਂ ਘਰ ਦੇ ਵਿੱਚ ਲਗਾਈ ਹੋਈ ਹੈ ਉਸ ਦੇ ਉੱਪਰ ਧੂੜ ਮਿੱਟੀ ਬਿਲਕੁਲ ਵੀ ਨਹੀਂ ਜੰਮਣ ਦੇਣੀ। ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਉਪਾਅ ਕਰਨ ਤੋਂ ਪਹਿਲਾਂ। ਤੇ ਦੂਸਰੀ ਗੱਲ ਇਹ ਕਿ ਜਿਹੜੀ ਤੁਹਾਡੀ ਵਾਲ ਕਲੋਕ ਹੈ ਉਹ ਬਿਲਕੁਲ ਵੀ ਖੜ੍ਹੀ ਹੋਈ ਨਹੀਂ ਹੋਣੀ ਚਾਹੀਦੀ, ਉਸ ਦਾ ਸਮਾਂ ਬਿਲਕੁਲ ਸਹੀ ਕਰੈਕਟ ਹੋਣਾ ਚਾਹੀਦਾ ਹੈ, ਕਿਉਂਕਿ ਕਈ ਘਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਹਨਾਂ ਦੀ ਵਾਲ ਕਲੋਕ ਕਈ ਦਿਨ ਉੱਥੇ ਹੀ ਟਾਈਮ ਰੁਕਿਆ ਰਹਿੰਦਾ। ਸੋ ਇਸ ਕਰਕੇ ਇਹ ਗਲਤੀ ਨਹੀਂ ਕਰਨੀ, ਸਾਨੂੰ ਕਦੇ ਵੀ ਆਪਣੀ ਘੜੀ ਦਾ ਟਾਈਮ ਬਿਲਕੁਲ ਵੀ ਨਹੀਂ ਰੁਕਣ ਦੇਣਾ ਚਾਹੀਦਾ। ਕਹਿਣ ਤੋਂ ਭਾਵ ਕਿ ਜਿਹੜਾ ਆਪਾਂ ਟਾਈਮ ਉਹ 5 ਮਿੰਟ, 7 ਮਿੰਟ ਜਾਂ 2 ਮਿੰਟ ਅੱਗੇ ਕਰਕੇ ਰੱਖੋ, ਪਿੱਛੇ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਜਿਵੇਂ ਆਪਾਂ ਕਈ ਵਾਰ ਆਪਣੀ ਵਾਚ 'ਤੇ ਥੋੜ੍ਹਾ ਟਾਈਮ ਅੱਗੇ ਕਰ ਲੈਂਦੇ ਹਾਂ, ਤਾਂ ਜੋ ਕਿ ਜਿਹੜੀ ਜੋਬ ਜਾਂਦੇ ਹਨ, ਆਫਿਸ ਜਾਂਦੇ ਹਨ, ਉਹ ਕਦੇ ਵੀ ਕੰਮ ਤੋਂ ਲੇਟ ਨਹੀਂ ਹੁੰਦੇ 5 ਮਿੰਟ ਅੱਗੇ ਕਰਨ ਦੇ ਕਰਕੇ। ਇਸ ਕਰਕੇ ਤੁਸੀਂ ਆਪਣੇ ਘਰ ਵਿੱਚ ਲੱਗੀ ਹੋਈ ਵਾਲ ਕਲੋਕ ਦਾ ਟਾਈਮ 5 ਮਿੰਟ ਅੱਗੇ ਜ਼ਰੂਰ ਕਰਕੇ ਰੱਖ ਸਕਦੇ ਹੋ, ਪਰ ਪਿੱਛੇ ਬਿਲਕੁਲ ਵੀ ਨਾ ਕਰਿਓ। ਕਹਿਣ ਤੋਂ ਭਾਵ ਇਹ ਕਿ ਜਿਹੜਾ ਸਮਾਂ ਹੈ ਤੁਸੀਂ ਆਪਣੀ ਵਾਚ ਦਾ, ਉਹ ਪਿੱਛੇ ਨਹੀਂ ਰੱਖਣਾ, ਅੱਗੇ ਜ਼ਰੂਰ ਰੱਖ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਹੋਰ ਵੀ ਵਾਚ ਪਈਆਂ ਜੋ ਕਿ ਤੁਸੀਂ ਬੰਨ੍ਹਦੇ ਹੋ ਆਫਿਸ ਜਾਣ ਸਮੇਂ ਜਾਂ ਪਹਿਲਾਂ ਬੰਨ੍ਹਦੇ ਸੀ, ਹੁਣ ਤੁਸੀਂ ਯੂਸ ਨਹੀਂ ਕਰਦੇ ਅਤੇ ਉਹਨਾਂ ਦਾ ਤੁਸੀਂ ਯੂਸ ਕਰਨਾ ਵੀ ਨਹੀਂ, ਤਾਂ ਤੁਸੀਂ ਕੀ ਕਰੋ ਕਿ ਉਹਨਾਂ ਘੜੀਆਂ ਨੂੰ ਜਾਂ ਤਾਂ ਤੁਸੀਂ ਕਿਸੇ ਨੂੰ ਦੇ ਦਿਓ ਜਾਂ ਫਿਰ ਸੁੱਟ ਦਿਓ। ਅਗਰ ਖਰਾਬ ਨੇ ਤਾਂ ਸੁੱਟ ਦਿਓ, ਕਿਉਂਕਿ ਉਹਨਾਂ ਨੂੰ ਘਰ ਵਿੱਚ ਰੱਖਣ ਦੇ ਨਾਲ ਸਾਡੇ ਘਰ ਦੇ ਵਿੱਚ ਮਾੜੀ ਊਰਜਾ ਪੈਦਾ ਹੁੰਦੀ ਹੈ। ਟੁੱਟੀਆਂ ਹੋਈਆਂ ਪੁਰਾਣੀਆਂ ਘੜੀਆਂ ਰੱਖਣ ਦੇ ਨਾਲ ਇਹ ਸਾਨੂੰ ਕਦੇ ਵੀ ਆਪਣੇ ਘਰ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਅਤੇ ਸਭ ਤੋਂ ਜ਼ਰੂਰੀ ਗੱਲ ਜੋ ਕਿ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇਸ ਗੱਲ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪੱਲੇ ਨਾਲ ਬੰਨ੍ਹ ਲਓ ਕਿ ਕਦੇ ਵੀ ਕਿਸੇ ਨੂੰ ਗਿਫਟ ਦੇ ਵਿੱਚ ਘੜੀ ਨਹੀਂ ਦੇਣੀ ਚਾਹੀਦੀ। ਜੋ ਵੀ ਵਿਅਕਤੀ ਕਿਸੇ ਨੂੰ ਗਿਫਟ ਦੇ ਵਿੱਚ ਘੜੀ ਦਿੰਦਾ, ਉਸ ਦਿਨ ਤੋਂ ਉਸ ਮਨੁੱਖ ਦੀ ਜ਼ਿੰਦਗੀ ਵਿੱਚ ਉਥਲ-ਪੁਥਲ ਮੱਚ ਜਾਂਦੀ ਹੈ, ਉਹਨਾਂ ਦੇ ਘਰ ਦੇ ਵਿੱਚ ਦੁੱਖ ਹੋਣੇ ਸ਼ੁਰੂ ਹੋ ਜਾਂਦੇ ਹਨ। ਕਿਸੇ ਵੀ ਤਰੀਕੇ ਨਾਲ, ਕਹਿਣ ਤੋਂ ਭਾਵ ਕਿ ਕੋਈ ਵੀ ਪ੍ਰੋਬਲਮ ਹੋਵੇ, ਉਹ ਆਉਣੀਆਂ ਜ਼ਿੰਦਗੀ ਦੇ ਵਿੱਚ ਸ਼ੁਰੂ ਹੋ ਜਾਂਦੀਆਂ ਹਨ। ਕਹਿਣ ਤੋਂ ਭਾਵ ਕਿ ਸਾਡੇ ਘਰ ਵਿੱਚ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਹਨ। ਸਾਡੇ ਘਰ ਵਿੱਚ ਜਿਹੜਾ ਪੈਸਾ ਆਉਂਦਾ ਸੀ, ਪੈਸਾ ਆਉਣਾ ਬੰਦ ਹੋ ਜਾਂਦਾ ਹੈ। ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮ ਹੋ ਜਾਂਦੀਆਂ ਹਨ ਜੋ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ ਹਨ। ਇਸ ਕਰਕੇ ਤੁਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਵੀ ਘੜੀ ਗਿਫਟ ਦੇ ਵਿੱਚ ਬਿਲਕੁਲ ਵੀ ਨਾ ਦਿਓ, ਕਿਉਂਕਿ ਇਸ ਤਰ੍ਹਾਂ ਦੀ ਗਲਤੀ ਕਰਨ ਦੇ ਨਾਲ ਸਾਨੂੰ ਹੈਲਥ ਦੇ ਰਿਲੇਟਡ ਪ੍ਰੋਬਲਮ ਹੋ ਜਾਂਦੀ ਹੈ। ਜਿਹੜਾ ਮਨੁੱਖ ਘੜੀ ਗਿਫਟ ਕਰਦਾ, ਉਹਦੀ ਹੈਲਥ ਅਤੇ ਸਿਹਤ ਦੇ ਸੰਬੰਧੀ ਕਈ ਤਰ੍ਹਾਂ ਦੀਆਂ ਉਸਨੂੰ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਹਨ। ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ। ਇਹ ਗੱਲਾਂ ਬਿਲਕੁਲ ਛੋਟੀਆਂ ਨੇ, ਪਰ ਇਹ ਛੋਟੀਆਂ ਗੱਲਾਂ ਸਾਡੀ ਜ਼ਿੰਦਗੀ ਵਿੱਚ ਜੇਕਰ ਅਸੀਂ ਧਿਆਨ ਨਹੀਂ ਦਿੰਦੇ ਤਾਂ ਵੱਡੀਆਂ ਵੱਡੀਆਂ ਮੁਸ਼ਕਲਾਂ ਖੜ੍ਹੀਆਂ ਕਰ ਦਿੰਦੀਆਂ ਹਨ। ਸੋ ਇਸ ਤਰੀਕੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਦੇ ਬਾਰੇ ਕਿ ਉਪਾਅ ਕਿਵੇਂ ਕਰਨਾ। ਜੇਕਰ ਤੁਹਾਡੇ ਬਿਜ਼ਨਸ ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਤੁਹਾਡੀ ਨੌਕਰੀ ਨਹੀਂ ਲੱਗ ਰਹੀ, ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ, ਪੈਸਾ ਨਹੀਂ ਹੈ ਅਤੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਨੇ, ਤਾਂ ਤੁਸੀਂ ਕੀ ਕਰਨਾ ਹੈ? ਸਾਰੀਆਂ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਜਿਹੜੀ ਤੁਹਾਡੀ ਘੜੀ ਹੈ ਘਰ ਦੇ ਵਿੱਚ, ਮੇਨ ਜਿਹੜੀ ਵਾਚ ਹੈ, ਤੁਸੀਂ ਕੀ ਕਰਨਾ, ਜਿਵੇਂ ਮੰਨ ਲਓ ਕਿ ਤੁਹਾਡੇ ਘਰ ਵਿੱਚ ਜਿਹੜੀ ਵਾਲ ਕਲੋਕ ਲੱਗੀ ਹੋਈ ਹੈ ਉਹ ਗੋਲ ਹੈ, ਤਾਂ ਜਿੰਨੀ ਉਸਦੀ ਗੋਲਾਈ ਹੈ ਉਸ ਦੀ ਸ਼ੇਪ ਦੇ ਵਿੱਚ ਤੁਸੀਂ ਇੱਕ ਗੋਲ ਪੇਪਰ ਲੈ ਲੈਣਾ ਹੈ। ਜਿਹੜਾ ਤੁਸੀਂ ਇੱਕ ਪੇਪਰ ਲੈਣਾ ਗੋਲਾਈ ਦੇ ਵਿੱਚ, ਉਹ ਵਾਈਟ ਕਲਰ ਦਾ ਹੋਣਾ ਚਾਹੀਦਾ ਹੈ। ਓਨੀ ਹੀ ਗੋਲਾਈ ਦੇ ਵਿੱਚ ਉਸ ਪੇਪਰ ਨੂੰ ਤੁਸੀਂ ਕੱਟ ਲੈਣਾ ਅਤੇ ਜਿਹੜੀ ਘੜੀ ਦੀ ਸ਼ੇਪ ਹੈ, ਉਹਨਾਂ ਕੱਟਣ ਤੋਂ ਬਾਅਦ ਦੇ ਵਿੱਚ ਉਸ ਪੇਪਰ ਦੇ ਉੱਪਰ ਜਿਵੇਂ ਕਿ ਜਿਹੜਾ ਤੁਸੀਂ ਬਲੂ ਕਲਰ ਦਾ ਪੈਨ, ਸਕੈਚ ਜਾਂ ਮਾਰਕਰ ਕੋਈ ਵੀ ਚੀਜ਼ ਲਈ ਹੋਵੇਗੀ, ਇਸ ਤਰੀਕੇ ਨਾਲ ਤੁਹਾਡੇ ਕੋਲ ਤਿੰਨ ਆਪਸ਼ਨਾਂ ਨੇ। ਤੁਸੀਂ ਬਲੂ ਕਲਰ ਦੇ ਪੈਨ ਨਾਲ ਵੀ ਲਿਖ ਸਕਦੇ ਹੋ, ਸਿਲਵਰ ਕਲਰ ਦੇ ਨਾਲ ਵੀ ਲਿਖ ਸਕਦੇ ਹੋ। ਕਹਿਣ ਤੋਂ ਭਾਵ ਕਿ ਜਿਹੜੇ ਪੈਨ ਦਾ ਕਲਰ ਸਿਲਵਰ ਹੋਵੇਗਾ, ਉਸ ਦੇ ਨਾਲ ਤੁਸੀਂ ਲਿਖ ਸਕਦੇ ਹੋ। ਅਤੇ ਜਿਹੜਾ ਤੀਸਰਾ ਕਲਰ ਦੀ ਆਪਾਂ ਗੱਲ ਕਰੀਏ, ਉਹ ਹੈ ਪਿੰਕ ਕਲਰ। ਇਹ ਤਿੰਨ ਕਲਰਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਕਲਰ ਦੇ ਨਾਲ ਲਿਖ ਸਕਦੇ ਹੋ। ਅਤੇ ਉਸ ਕਾਗਜ਼ ਦੇ ਉੱਪਰ ਲਿਖਣਾ ਕੀ ਹੈ ਕਿ ਤੁਸੀਂ ਇਹਨਾਂ ਤਿੰਨ ਕਲਰਾਂ ਦੇ ਵਿੱਚੋਂ ਕੋਈ ਇੱਕ ਕਲਰ ਲੈਣਾ ਹੈ। ਉਸ ਕਾਗਜ਼ ਦੇ ਉੱਪਰ ਤੁਸੀਂ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਲਿਖ ਲੈਣੀਆਂ ਹਨ। ਜਿਹੜੀਆਂ ਤੁਸੀਂ ਪਰੇਸ਼ਾਨੀਆਂ ਲਿਖਣੀਆਂ ਨੇ, ਉਹ ਕੋਈ ਪੈਰਾਗ੍ਰਾਫ, ਕੋਈ ਡਿਟੇਲ ਵਿੱਚ ਨਹੀਂ ਜਾਣਾ, ਮੇਨ ਮੇਨ ਪਰੇਸ਼ਾਨੀਆਂ ਲਿਖਣੀਆਂ ਹਨ। ਬਾਕੀ ਜਿੰਨਾ ਤੁਹਾਡੇ ਕੋਲੋਂ ਕਾਗਜ਼ ਦਾ ਟੁਕੜਾ ਹੋਵੇਗਾ, ਉਸ ਮੁਤਾਬਕ ਤੁਸੀਂ ਆਪਣੀਆਂ ਪਰੇਸ਼ਾਨੀਆਂ ਸ਼ਾਰਟ ਵਿੱਚ ਲਿਖ ਦੇਣੀਆਂ ਹਨ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਪੂਰੀ ਸਟੋਰੀ, ਕਹਾਣੀ ਨਹੀਂ ਲਿਖਣੀ, ਮੇਨ ਮੇਨ ਚੀਜ਼ ਤੁਸੀਂ ਲਿਖ ਸਕਦੇ ਹੋ। ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਪਰੇਸ਼ਾਨੀ ਹੈ ਤੇ ਤੁਸੀਂ ਲਿਖ ਦੇਣੀ ਹੈ ਪੈਸੇ ਦੀ ਪਰੇਸ਼ਾਨੀ। ਜੇਕਰ ਤੁਹਾਡੇ ਘਰ ਵਿੱਚ ਨੌਕਰੀ ਦੀ ਪਰੇਸ਼ਾਨੀ, ਨੌਕਰੀ ਦੀ ਪਰੇਸ਼ਾਨੀ ਲਿਖਣਾ ਹੈ। ਆਪਾਂ ਆਪਣੀ ਸਾਰੀ ਕਹਾਣੀ ਨਹੀਂ ਲਿਖਣੀ। ਪੈਸੇ ਦੀ ਪਰੇਸ਼ਾਨੀ ਕਿਸ ਵਜ੍ਹਾ ਕਰਕੇ ਹੈ, ਕਦੋਂ ਤੋਂ ਹੋਈ ਹੈ ਜਾਂ ਕਿਵੇਂ ਹੋਈ ਹੈ। ਇਸ ਤਰੀਕੇ ਨਾਲ ਤੁਹਾਡੇ ਘਰ ਵਿੱਚ ਕਲੇਸ਼, ਲੜਾਈ ਝਗੜੇ ਨੇ ਜਿਹੜੇ, ਉਹ ਖਤਮ ਹੋ ਜਾਣਗੇ। ਇਸ ਤਰੀਕੇ ਨਾਲ ਤੁਸੀਂ ਆਪਣੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਲਿਖ ਲੈਣੀਆਂ ਹਨ। ਕਾਗਜ਼ ਦੇ ਉੱਪਰ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਲਿਖਣ ਤੋਂ ਬਾਅਦ ਦੇ ਵਿੱਚ ਉਸ ਕਾਗਜ਼ ਨੂੰ ਤੁਸੀਂ ਫੋਲਡ ਕਰਨਾ ਹੈ, ਤਾਂ ਜਿੱਥੇ ਵੀ ਤੁਹਾਡੇ ਘਰ ਦੇ ਵਿੱਚ ਵਾਲ ਕਲੋਕ ਲੱਗੀ ਹੋਈ ਹੈ, ਉਸ ਘੜੀ ਦੇ ਪਿੱਛੇ ਤੁਸੀਂ ਇਸ ਕਾਗਜ਼ ਨੂੰ ਚਿਪਕਾ ਦੇਣਾ ਹੈ। ਜੇਕਰ ਤੁਸੀਂ ਇਸ ਨੂੰ ਫੋਲਡ ਨਹੀਂ ਕਰਨਾ ਚਾਹੁੰਦੇ, ਇਸ ਦਾ ਜ਼ਿਆਦਾ ਫਾਇਦਾ ਲੈਣਾ ਹੈ, ਤਾਂ ਤੁਸੀਂ ਜਿਹੜਾ ਕਾਗਜ਼ ਦੇ ਉੱਪਰ ਲਿਖਿਆ ਹੋਇਆ ਇਸ ਨੂੰ ਬਿਨਾਂ ਫੋਲਡ ਕੀਤੇ ਬਾਹਰ ਦੇਖਣਾ ਚਾਹੀਦਾ, ਇਸ ਕਾਗਜ਼ ਨੂੰ ਫੋਲਡ ਨਹੀਂ ਕਰਨਾ। ਜੇਕਰ ਇਹ ਪੇਪਰ ਤੁਹਾਡੇ ਤੋਂ ਘੜੀ ਦੇ ਉੱਪਰ ਨਹੀਂ ਚਿਪਕ ਰਿਹਾ, ਤਾਂ ਤੁਸੀਂ ਜਿਹੜੀ ਵਾਚ ਤੁਹਾਡੀ ਲੱਗੀ ਹੋਈ ਵਾਲ ਕਲੋਕ ਹੈ ਜਿਹੜੀ, ਉਸ ਨੂੰ ਉਤਾਰ ਕੇ ਉਸ ਦੇ ਪਿੱਛੇ ਜਿਹੜੀ ਕੰਧ ਦੇ ਉੱਪਰ, ਉਸ ਉੱਪਰ ਤੁਸੀਂ ਚਿਪਕਾ ਦੇਣਾ ਹੈ। ਉਸ ਨੂੰ ਬਿਨਾਂ ਫੋਲਡ ਕੀਤੇ ਉਸ ਦੇ ਉੱਪਰ ਤੁਸੀਂ ਉਹ ਵਾਚ ਲਗਾ ਦੇਣੀ ਹੈ। ਤੇ ਇਸ ਉਪਾਅ ਨੂੰ ਜਿਵੇਂ ਆਪਾਂ ਕਰਾਂਗੇ, ਮੰਨ ਲਓ ਕਿ ਜਿਹੜਾ ਸਾਡਾ ਮਾੜਾ ਟਾਈਮ ਚੱਲ ਰਿਹਾ, ਉਸ ਨੂੰ ਆਪਣੀ ਜਿਹੜੀ ਵਾਲ ਕਲੋਕ ਘੜੀ ਦੇ ਪਿੱਛੇ ਉਹ ਪਰੇਸ਼ਾਨੀਆਂ ਲੈ ਕੇ ਅਸੀਂ ਰੱਖ ਦਿੱਤੀਆਂ ਹਨ। ਜਦੋਂ ਅਸੀਂ ਇਸ ਉਪਾਅ ਨੂੰ ਕਰਦੇ ਸਮੇਂ ਸਮਝ ਲਓ ਕਿ ਉਸ ਦਿਨ ਤੋਂ ਜਿਹੜਾ ਸਾਡਾ ਟਾਈਮ ਹੈ ਉਹ ਚੇਂਜ ਹੋਣਾ ਸ਼ੁਰੂ ਹੋ ਜਾਵੇਗਾ। ਤੁਸੀਂ ਇਸ ਨੂੰ ਇੱਕ ਵਾਰ ਅਜ਼ਮਾ ਕੇ ਦੇਖਿਓ, ਇਹ ਚੇਂਜ ਹੋਣਾ ਸ਼ੁਰੂ ਹੋ ਜਾਵੇਗਾ ਹੌਲੀ ਹੌਲੀ ਕਰਕੇ। ਕੁਝ ਹੀ ਦਿਨਾਂ ਵਿੱਚ ਜੋ ਵੀ ਤੁਸੀਂ ਉਸ ਕਾਗਜ਼ ਦੇ ਉੱਪਰ ਪਰੇਸ਼ਾਨੀਆਂ ਲਿਖੀਆਂ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਤੁਹਾਡੀ ਜ਼ਿੰਦਗੀ ਵਿੱਚ ਇੱਕ ਅਲੱਗ ਤੋਂ ਪਰਿਵਰਤਨ ਆਉਣਾ ਸ਼ੁਰੂ ਹੋ ਜਾਵੇਗਾ ਅਤੇ ਜਿਹੜੀਆਂ ਤੁਹਾਡੀਆਂ ਜੋ ਵੀ ਇੱਛਾਵਾਂ ਨੇ, ਮਨੋਕਾਮਨਾਵਾਂ ਨੇ, ਜੋ ਵੀ ਤੁਹਾਡੀਆਂ, ਉਹ ਪੂਰੀਆਂ ਹੋ ਜਾਣਗੀਆਂ।
ਇਸ ਤਰੀਕੇ ਨਾਲ ਜਦੋਂ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ, ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ, ਤੇ ਉਸ ਕਾਗਜ਼ ਨੂੰ ਤੁਸੀਂ ਵਾਚ ਦੇ ਪਿੱਛੋਂ ਉਤਾਰ ਕੇ ਆਪਣੇ ਘਰ ਤੋਂ ਬਾਹਰ ਲਿਜਾ ਕੇ ਕਿਤੇ ਵੀ ਸਾਫ਼ ਸੁਥਰੇ ਪਾਣੀ ਦੇ ਵਿੱਚ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ, ਜਾਂ ਫਿਰ ਘਰ ਤੋਂ ਬਾਹਰ ਕਿਤੇ ਵੀ ਮਿੱਟੀ ਨੂੰ ਤੁਸੀਂ ਖੋਦ ਕੇ ਪੁੱਟ ਕੇ ਉਸ ਮਿੱਟੀ ਦੇ ਵਿੱਚ ਉਸ ਕਾਗਜ਼ ਨੂੰ ਦੱਬ ਸਕਦੇ ਹੋ। ਪਰ ਧਿਆਨ ਰੱਖਿਓ ਕਿ ਇਸ ਕਾਗਜ਼ ਨੂੰ ਤੁਸੀਂ ਜਲਾਉਣਾ ਬਿਲਕੁਲ ਵੀ ਨਹੀਂ। ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਦੂਸਰੀ ਚੀਜ਼, ਕਈ ਵਾਰ ਕੀ ਹੁੰਦਾ ਕਿ ਸਾਡੀ ਇੱਕ ਪਰੇਸ਼ਾਨੀ ਖਤਮ ਹੁੰਦੀ ਹੈ ਤੇ ਅਸੀਂ ਸੋਚਦੇ ਹਾਂ ਕਿ ਅਸੀਂ ਇਹ ਵੀ ਮੰਗਣਾ ਸੀ, ਇਹ ਵੀ ਪਰੇਸ਼ਾਨੀ ਅਸੀਂ ਲਿਖਣੀ ਸੀ, ਤਾਂ ਇਹ ਮੇਰੀ ਇੱਕ ਇੱਛਾ ਅਧੂਰੀ ਰਹਿ ਗਈ। ਤੇ ਤੁਸੀਂ ਬਿਲਕੁਲ ਵੀ ਨਹੀਂ ਘਬਰਾਉਣਾ ਇਹ ਸੋਚ ਕੇ, ਕਿਉਂਕਿ ਤੁਸੀਂ ਇਸ ਉਪਾਅ ਨੂੰ ਨਵੇਂ ਸਿਰਿਓਂ ਵੀ ਕਰ ਸਕਦੇ ਹੋ। ਇੱਕ ਨਵਾਂ ਕਾਗਜ਼ ਤਿਆਰ ਕਰਕੇ ਨਵੀਂ ਪਰੇਸ਼ਾਨੀ ਜੋ ਤੁਹਾਡੀ ਰਹਿ ਚੁੱਕੀ ਉਸ ਨੂੰ ਤੁਸੀਂ ਲਿਖੋ ਤੇ ਸੇਮ ਪ੍ਰੋਸੈਸ ਦੇ ਨਾਲ ਕਹਿਣ ਤੋਂ ਭਾਵ ਕਿ ਉਪਾਅ ਕਰੋ। ਤਾਂ ਇਹ ਉਪਾਅ ਜਿਵੇਂ ਜਿਵੇਂ ਤੁਹਾਡੀਆਂ ਪਰੇਸ਼ਾਨੀਆਂ ਰਹਿੰਦੀਆਂ ਜਾਣਗੀਆਂ ਕਰਦੇ ਜਾਓ, ਸਾਰੀਆਂ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਤਾਂ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਦਾ ਉਪਾਅ ਤੇ ਜਾਣਕਾਰੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।